ਥਾਣਾ ਵਲਟੋਹਾ, ਜ਼ਿਲ੍ਹਾ ਤਰਨਤਾਰਨ ਦੀ ਪੁਲਿਸ ਨੂੰ ਵੱਡੀ ਕਾਮਯਾਬੀ, 515 GRAM ਹੈਰੋਇਨ ਅਤੇ ਇੱਕ ਕਰੇਟਾ ਕਾਰ ਸਮੇਤ ਤਿੰਨ ਨੌਜਵਾਨ ਕੀਤੇ ਕਾਬੂ।
ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਜਿੱਥੇ ਵੋਟਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਚੁਕੰਨੀ ਤੇ ਦਰੁਸਤੀ ਜਿਹੜੀ ਵਰਤੀ ਜਾ ਰਹੀ ਹੈ, ਉਸੇ ਤਹਿਤ ਸ਼੍ਰੀ ਅਸ਼ਵਨੀ ਕਪੂਰ ਆਈਪੀਐਸ ਐਸਐਸਪੀ ਤਰਨਤਾਰਨ, ਸ਼੍ਰੀ ਅਜੇ ਰਾਜ ਸਿੰਘ ਐਸਪੀਡੀ ਤਰਨਤਾਰਨ ਦੀਆਂ ਹਦਾਇਤਾਂ ਦੇ ਤਹਿਤ ਜਿਹੜੀ ਆ ਵਲਟੋਹਾ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਕਿ ਇੱਕ ਜੁਆਇੰਟ ਇਵੈਂਟ ਕੀਤਾ ਗਿਆ। ਬੀਐਸਐਫ ਤੇ Punjab police ਨੇ ਸਾਂਝੀਵਾਲਤਾ ਦਾ ਇਹ ਨਤੀਜਾ ਹੈ ਜਿਹੜੀ ਇਹ ਸਫਲਤਾ ਹਾਸਲ ਹੋਈ ਆ। ਇਹਦੇ ਵਿੱਚ ਜਿਹੜੀ ਇਨਫੋਰਮੇਸ਼ਨ ਬੇਸ ਦੇ ਉੱਤੇ ਨਾਕਾਬੰਦੀ ਜਿਹੜੀ ਆ ਉਹ ਬਹਾਦਰ ਨਗਰ ਕੀਤੀ ਹੋਈ ਸੀ ਤੇ ਨਾਕਾਬੰਦੀ ਦੌਰਾਨ ਇੱਕ ਜਿਹੜੀ ਆ ਕਰੇਟਾ ਕਾਰ ਜਿਹੜੀ ਹੈ ਇਸ ਆਪਰੇਸ਼ਨ ਦੇ ਦੌਰਾਨ ਰਿਕਵਰ ਕੀਤੀ ਹੈ ਤੇ ਸੁਖਵੀਰ ਸਿੰਘ, ਰਵਿੰਦਰ ਸਿੰਘ ਤੇ ਮਨਪ੍ਰੀਤ, ਤਿੰਨ ਜਿਹੜੇ ਵਿਅਕਤੀ ਇਹਦੇ ਵਿੱਚ ਗ੍ਰਿਫਤਾਰ ਕੀਤੇ ਨੇ ਤੇ ਤਿੰਨਾਂ ਦੇ ਕੋਲੋਂ ਜਿਹੜੀ ਆ ਪਹਿਲਾਂ 260 ਗ੍ਰਾਮ ਜਿਹੜੀ ਆ ਹੈਰੋਇਨ ਰਿਕਵਰ ਹੋਈ ਤੇ ਫਿਰ ਜਦੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਪੁੱਛਗਿੱਛ ਕੀਤੀ ਗਈ ਤੇ ਫਰਦ ਇਨਕਸ਼ਾਫ ਮੁਤਾਬਕ 255 ਗ੍ਰਾਮ ਜਿਹੜੀ ਆ ਹੈਰੋਇਨ ਹੋਰ ਰਿਕਵਰ ਹੋਈ ਹੈ। ਇੱਥੇ ਮੈਂ ਦੱਸਣਾ ਚਾਹਾਂਗਾ ਕਿ ਇਸ ਕਾਰ ਦੇ ਵਿੱਚ ਜਿਹੜੇ ਹੋਰ ਤਿੰਨ ਵਿਅਕਤੀ ਨੇ ਜਿਹੜੇ ਗੱਡੀ ਦੇ ਵਿੱਚੋਂ ਨਿਕਲ ਕੇ ਭੱਜਣ ਦੇ ਵਿੱਚ ਕਾਮਯਾਬ ਹੋ ਗਏ, ਉਹਨਾਂ ਨੂੰ ਵੀ ਨੋਮੀਨੇਟ ਕੀਤਾ, ਜਿਨ੍ਹਾਂ ਦੇ ਨਾਂ ਅਸੀਂ ਅਜੇ ਡਿਸਕਲੋਜ਼ ਨਹੀਂ ਕਰ ਰਹੇ ਕਿਉਂਕਿ ਇਹਦੇ ਵਿੱਚ ਜਿਹੜੀ ਆਪਰੇਸ਼ਨਲ ਵਰਕ ਹੈ ਉਹਦੇ ਵਿੱਚ ਸਾਨੂੰ ਜਿਹੜਾ ਔਖਿਆਈ ਆਉਂਦੀ ਆ। ਇਹਨਾਂ ਨੂੰ ਗ੍ਰਿਫਤਾਰ ਜਲਦ ਤੋਂ ਜਲਦੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਊਗਾ। ਇੱਥੇ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਬੀਐਸਐਫ ਤੇ Punjab police ਆ, ਜਿੱਥੇ ਬਾਰਡਰ ਦੇ ਚੁਕੰਨੀ ਆ, ਉੱਥੇ ਅਸੀਂ ਫੀਲਡ ਇਲਾਕੇ ਦੇ ਵਿੱਚ ਵੀ ਜੁਆਇੰਟ ਆਪਰੇਸ਼ਨ ਕਰਦੇ ਰਹਿੰਦੇ ਹਾਂ, ਜਿੱਥੇ ਸਾਨੂੰ ਇਹ ਕਾਮਯਾਬੀ ਮਿਲੀ ਆ ਜਿਹਦੇ ਵਿੱਚ 515 ਗ੍ਰਾਮ ਜਿਹੜੀ ਹੈਰੋਇਨ ਰਿਕਵਰ ਹੋਈ ਆ, ਜਿਸ ਸੰਬੰਧੀ ਥਾਣਾ ਵਲਟੋਹਾ ਵਿਖੇ ਐਫਆਈਆਰ ਨੰਬਰ 36 ਡੇਟਡ 13/5/24 ਜਿਹੜੀ 21 ਐਨਡੀਪੀਐਸ ਐਕਟ ਦੇ ਥੱਲੇ ਜਿਹੜਾ ਕੇਸ ਰਜਿਸਟਰ ਕੀਤਾ ਗਿਆ। ਉੱਥੇ ਨਾਲ ਦੀ ਨਾਲ ਜਿਹੜੀ ਸਾਡੀ ਬਾਰਡਰ ਤੇ ਵੀ ਸਾਂਝੀਵਾਲਤਾ ਉਹ ਵੀ ਬੜੀ ਜਿਹੜੀ ਆ ਪੋਜ਼ਿਟਿਵ ਰਿਜ਼ਲਟ ਲਿਆ ਰਹੀ ਆ। ਉਸੇ ਤਹਿਤ ਮੈਂ ਦੱਸਣਾ ਚਾਹੁੰਦਾ ਇੱਕ ਹੋਰ ਐਫਆਈਆਰ ਜਿਹੜੀ ਆ ਉਹ ਥਾਣਾ ਵਲਟੋਹਾ ਵਿਖੇ ਦਰਜ ਹੋਈ ਆ ਤੇ ਕਾਲੀਆ ਪਿੰਡ ਦੇ ਇਲਾਕੇ ਦੇ ਵਿੱਚ ਇੱਕ ਪੈਕਟ ਪਿਆ ਦਿਖਾਈ ਦਿੱਤਾ, ਜਿਸ ਦਾ ਸਾਂਝਾ ਆਪਰੇਸ਼ਨ Punjab police ਤੇ ਬੀਐਸਐਫ ਨੇ ਰਲ ਕੇ ਕੀਤਾ ਤੇ ਪੈਕਟ ਦੇ ਵਿੱਚੋਂ ਜਦੋਂ ਉਹਨੂੰ ਖੋਲ੍ਹ ਕੇ ਚੈੱਕ ਕੀਤਾ ਗਿਆ ਤੇ ਹੈਰੋਇਨ ਰਿਕਵਰ ਹੋਈ ਜਿਹੜੀ ਆ। ਇਹ ਹੈਰੋਇਨ ਰਿਕਵਰ ਕਰਕੇ ਇਹਦਾ ਵੀ ਜਿਹੜਾ ਵੱਖਰਾ ਕੇਸ ਥਾਣਾ ਵਲਟੋਹਾ ਵਿਖੇ ਦਰਜ ਰਜਿਸਟਰ ਕਰ ਲਿਆ ਗਿਆ। ਦੋਨਾਂ ਮੁਕੱਦਮਿਆਂ ਦੀ ਜਿਹੜੀ ਤਫਤੀਸ਼ ਆ ਉਹ ਜਾਰੀ ਹੈ। ਇਹਦੇ 'ਚ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਨੇ, ਇਹਨਾਂ ਨੂੰ ਅੱਜ ਪੇਸ਼ ਅਦਾਲਤ ਕਰਕੇ ਤੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਊਗਾ। ਇਹਨਾਂ ਦੇ ਫਾਰਵਰਡ ਬੈਕਵਰਡ ਲਿੰਕੇਜ ਜਿਹੜੇ ਆ ਉਹ ਵੀ ਖੰਗਾਲੇ ਜਾਣਗੇ ਤੇ ਨਾਲ ਦੀ ਨਾਲ ਜਿਹੜੀ ਹੈਰੋਇਨ ਬਾਰਡਰ ਤੋਂ ਮਿਲੀ ਆ ਉਸ ਸੰਬੰਧੀ ਵੀ ਜਿਹੜੀ ਸਾਡੀ ਟੈਕਨੀਕਲ ਐਨਾਲਿਸਿਸ ਆ, ਡੰਪ ਚੁੱਕਣਾ, ਜਾਂ ਜਿਹੜੀ ਮੈਨੂਅਲ ਇਨਫੋਰਮੇਸ਼ਨ ਆ, ਉਹਨੂੰ ਡਿਵੈਲਪ ਕਰਕੇ ਜਿਹੜੇ ਇਹਦੇ ਵਿੱਚ ਸ਼ਾਮਲ ਵਿਅਕਤੀ ਆ, ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਊਗਾ। ਜੇ ਤੁਸੀਂ ਥੋੜ੍ਹੇ ਜਿਹੇ ਸਮੇਂ ਦੀ ਗੱਲ ਕਰੋ ਤੇ 101 ਬਟਾਲੀਅਨ ਤੇ 103 ਬਟਾਲੀਅਨ ਜਿਹੜੀ ਬੀਐਸਐਫ ਆ ਤੇ Punjab police ਹੈ, ਇਹਦੀ ਸਾਂਝੀਵਾਲਤਾ ਦਾ ਨਤੀਜਾ ਹੈ ਵੀ ਕਿਲੋਆਂ ਦੇ ਵਿੱਚ ਅਸੀਂ ਹੈਰੋਇਨ ਰਿਕਵਰ ਕਰ ਚੁੱਕੇ ਹਾਂ ਤੇ ਕਈ ਦਰਜਨਾਂ ਦੇ ਕਰੀਬ ਜਿਹੜੇ ਅਸੀਂ ਡਰੋਨ ਬਰਾਮਦ ਕਰ ਚੁੱਕੇ ਹਾਂ ਤੇ ਸਾਡੀ ਜਿਹੜੀ ਮੁਹਿੰਮ ਆ, ਉਹ ਸਮਗਲਰਾਂ ਦੇ ਖਿਲਾਫ ਤੇ ਮਾੜੇ ਅਨਸਰਾਂ ਦੇ ਖਿਲਾਫ ਇਸੇ ਤਰ੍ਹਾਂ ਜਾਰੀ ਰਹੇਗੀ।